pakistan ਦੀ ਧਰਤੀ ਤੇ ਚੱਲੇ ਜੇ ਤੇ ਆ ਲੱਗੇ ਜੇ ਪੈਰ ਰੱਖਣ। ਵਾਹਿਗੁਰੂ, ਬਾਬੇ ਨਾਨਕ ਦੀ ਧਰਤੀ ਤੇ ਐਂ ਨਮਸਕਾਰ ਕਰਨ ਚੱਲੇ ਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਇੱਕ ਵਾਰੀ Maje Wale channel ਦੇ ਵਿੱਚ। ਲਓ ਜੀ ਵੀਰ ਮੇਰਿਓ, ਤੇ ਟਾਈਮ ਵੱਜ ਚੁੱਕੇ ਆ ਜੀ 6 ਤੇ ਅੱਜ ਤਿਆਰੀ ਅਸੀਂ ਕੱਸ ਲਈ ਆ ਤੇ ਚੱਲੇ ਆ ਜੀ pakistan ਸ੍ਰੀ ਕਰਤਾਰਪੁਰ ਸਾਹਿਬ ਬਾਬਾ ਨਾਨਕ ਜੀ ਦੀ ਧਰਤੀ ਦੇ ਉੱਤੇ ਨਮਸਕਾਰ ਕਰਨ। ਤੇ ਸੋਹਣਿਆ, ਕਿੱਦਾਂ ਤਿਆਰੀ ਆ?
ਹਾਂਜੀ ਭਾਜੀ, ਹਾਂਜੀ ਤਿਆਰੀ ਤਿਆਰੀ ਆ।
ਲਓ ਜੀ, ਬਾਬਾ ਜੀ ਨੇ ਅੱਜ ਸੱਦਿਆ ਜੇ ਤੇ ਬਾਕੀ ਕਈਆਂ ਨੂੰ ਯਾਰ ਮੌਕਾ ਮਿਲਦਾ ਸੋਹਣਿਆ ਇਹ।
ਬਹੁਤ ਮੁਸ਼ਕਲ ਮਿਲਦਾ ਭਾਜੀ ਮੌਕਾ, ਅਪਰੂਵਲ ਵੀ ਘੱਟ ਆਉਂਦੀ ਬੜੀ ਆ।
ਤੇ ਬਾਕੀ ਬਾਬਾ ਜੀ ਨੇ ਕਿਰਪਾ ਕੀਤੀ ਆ, ਰਸਤਾ ਖੁੱਲਿਆ ਵਾ, ਦੋਵਾਂ ਦੇਸ਼ਾਂ ਦਾ ਲਾਂਘੇ ਖੁੱਲੇ ਆ ਤੇ ਮੌਕਾ ਮਿਲਿਆ। ਤੇ ਬਾਕੀ ਚੱਲੇ ਆ ਜੀ, ਦਰਸ਼ਨ ਤੁਹਾਨੂੰ ਵੀ ਕਰਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ ਤੇ ਵਲੌਗ ਸਾਰਾ ਵੇਖਿਓ, ਸਾਰੇ ਤੁਹਾਨੂੰ ਦਰਸ਼ਨ ਮੇਲੇ ਆਪਾਂ ਕਰਾਉਣੇ ਆ। ਤੇ ਬਾਕੀ ਫੌਜ ਆਪਣੀ ਬਹਿ ਚੁੱਕੀ ਹੈ ਗੱਡੀਆਂ 'ਚ ਤੇ ਬਸ ਲੱਗੇ ਆ ਜੀ ਚਾਲੇ ਪਾਉਣ। ਤੇ ਚੱਲੀਏ ਫਿਰ ਸੋਹਣਿਆ।
ਚਲੋ ਭਾਈ।
ਰਾਈਟ ਟਾਈਮ ਤੇ ਆ 6 ਵੱਜ ਚੁੱਕੇ ਆ ਤੇ ਸੰਗਤਾਂ ਤਿਆਰ ਬਰ ਤਿਆਰ। ਖੋਲੋ ਵੀ ਸ਼ਟਰ। ਸੋਨਿਆ, ਰਹਿ ਤਾਂ ਨਹੀਂ ਗਿਆ ਕੋਈ ਸਮਾਨ ਹੈ ਓਏ? ਉਹ ਸੋਨਿਆ, ਕਿੰਨਾ ਕੁ ਰਹਿ ਗਿਆ ਯਾਰ ਇੱਥੋਂ?
ਇਹ ਅਜੇ ਰਹਿੰਦਾ ਮੇਰੇ ਹਿਸਾਬ ਨਾਲ 10 ਤੋਂ 15 ਕਿਲੋਮੀਟਰ ਹੈਗਾ ਆ।
10-15 ਕਿਲੋਮੀਟਰ ਨਾ।
ਹਾਂਜੀ।
ਲਓ ਜੀ, ਫਰੈਸ਼ ਹੋਣ ਲਈ ਥੋੜਾ ਜਿਹਾ ਰੁਕੇ ਆ। ਤੇ ਸੋਨਿਆ, ਕਿੱਦਾਂ ਫਿਰ,
ਹਾਂਜੀ, ਵਾਹ ਵਧੀਆ।
ਤੇਰੇ ਯਾਰ ਨੇ ਆਉਣਾ ਵਾ ਹੈਂ?
ਆਹੋ, ਆਊਗਾ ਆਊ।
ਲਓ ਜੀ, ਅੱਜ ਤੁਹਾਨੂੰ ਉੱਥੇ ਮਿਲਾਉਂਦੇ ਆ ਇੱਕ ਵੀਰ ਨੂੰ, ਜੋ ਕਿ ਆਪਣਾ ਜਿਹੜਾ ਪਿਛੋਕੜ ਵਾ ਉਹ ਇੱਥੋਂ ਚੜ੍ਹਦੇ punjab ਦਾ ਦੱਸਦੇ ਆ। ਤੇ ਕਿਹੜਾ ਪਿੰਡ ਹੀ ਸੋਹਣਿਆ ਦੱਸਦੇ ਵੀਰ ਹੁਣੀ?
ਪਿੰਡ ਉਹ ਦੱਸਦੇ ਸੀ ਕਲਾਨੌਰ।
ਕਲਾਨੌਰ ਨਹੀਂ ਯਾਰ, ਇਹ ਸਦਾ ਰੰਗ ਪਿੰਡ ਆ ਜੀ ਉਹਨਾਂ ਦਾ।
ਕਲਾ ਨਹੀਂ ਦੂਜਾ ਕਲਾਨੌਰ ਨਹੀਂ, ਸਦਾ ਰੰਗ।
ਤੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਜੇ ਤੇ ਭਾਜੀ ਹੁਣੀ ਆ ਗਏ, ਵੀਰ ਹੁਣੀ ਆ ਗਏ।
ਸਦਾ ਰੰਗ ਦੱਸਦੇ।
ਤੇ ਬਾਕੀ ਹੁਣ ਥੋੜਾ ਫਰੈਸ਼ ਹੋਣ ਲਈ ਖਲੋਤੇ ਆ ਤੇ ਇੱਕ ਗੱਡੀ ਆਪਣੀ ਰਹਿ ਗਈ ਥੋੜੀ ਮਗਰ ਤੇ ਉਹਦੀ ਵੇਟ ਕਰਨੇ ਆ, ਆਉਂਦੇ ਆ ਤੇ ਫਿਰ ਇੱਥੋਂ ਚਾਲੇ ਪਾਉਣੇ। ਇੱਥੋਂ ਰਹਿ ਗਿਆ ਬਸ 10-15 ਕਿਲੋਮੀਟਰ ਰਹਿ ਗਿਆ ਤੇ ਵਡਾਲਾ ਬੰਗਰ ਅਸੀਂ ਖਲੋਤੇ ਆ, ਇੱਧਰ ਦੀ ਜਾਣੇ। ਤੇ ਦੋ ਗੱਡੀਆਂ ਆਪਣੀਆਂ ਖੜੀਆਂ ਇੱਧਰ। ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਹੀ ਹੋਇਆ ਸਾਨੂੰ ਤੇ ਇੱਧਰ ਪਰੌਂਠੇ ਖੁੱਲ ਵੀ ਗਏ ਆ। ਅੱਛਾ, ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਪਰੌਂਠੇ ਚੱਲਣ ਡੇ ਪਏ ਆ, ਮੱਠੀਆਂ?
ਹਾਂ, ਬਾਬਾ ਜੀ।
ਚਲੋ ਚਲੋ, ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਜੀ।
ਗੱਫੇ ਖਾਵਾ ਸੇ।
ਵਾਹ ਵਾਹ, ਇਹ ਚਾਹ ਚੱਲ ਵੀ ਨਾਲ।
ਗੱਫੇ ਲਾਓ ਗੱਫੇ।
ਹਾਂਜੀ, ਪ੍ਰਸ਼ਾਦੇ ਚੱਲ ਪਏ।
ਗੱਫੇ ਚਾਹ ਪ੍ਰਸ਼ਾਦਾ।
ਨਹੀਂ ਨਹੀਂ, ਵਧੀਆ ਵਧੀਆ।
ਹੈ।
ਇੱਥੋਂ ਰਹਿ ਗਿਆ ਬਸ ਹੁਣ 10-15 ਕਿਲੋਮੀਟਰ ਹੀ।
ਆ ਬਸ ਇਹ ਉਹਦੀ ਬਹੁਤ ਖਰਾਬ ਚਲਾ।
ਨਹੀਂ ਹੈਗੀ, ਲਿਆਂਦੀ ਚਾਹ। ਹਾਂਜੀ ਹਾਂਜੀ। ਸੋਹਣਿਆ, ਕੀ ਆ ਇਹ?
ਲਓ ਭਾਜੀ ਚਲੋ ਮੱਠੀ।
ਮੱਠੀ? ਵਾਹ ਜੀ ਵਾਹ।
ਆਏ ਨਹੀਂ ਹੈਗੇ, ਦੂਰ ਹੀ ਚਲ ਗਏ ਆ, ਦੂਰ ਹੀ ਆ ਜੇ ਗੱਡੀ ਆ ਹੁਣ।
ਚਾਚੇ ਨਹੀਂ ਬਸ ਆਉਣ ਵਾਲੇ ਹੁਣ, ਮੱਠੀ ਛਕ ਲਈਏ ਉਹਨਾਂ ਚਿਰ ਤੱਕ ਤੇ ਮੱਠੀ ਖਾ ਕੇ ਫਿਰ ਪਾਉਂਦੇ ਆ ਚਾਲੇ। ਸੋਨੇ ਹੈਗੇ ਨਾ ਫਾਰਮ ਆਇਆ, ਕਰੋਨਾ ਟੈਸਟ ਦੀ ਰਿਪੋਰਟ ਕਰਾਉਣੀ ਬਸ ਇੱਥੋਂ, ਉਹ ਕਰਾ ਲਈਏ। ਹੈਂ, تہانوں وی متھا ٹیکن چلے آ؟ اچھا، اچھا۔ ٹھیک، ٹھیک آ۔ اچھا، اچھا۔ نہیں، نہیں۔ ہن تے آ وی آپدا متھا ٹیکنا تے پر متھا تے ایتھے ٹیکنا وا پہلوں۔ ست شری اکال جی۔
میں تے ٹائم ہیگا، آہندے نیں متھا ٹیک چلدے آں۔
ٹھیک، ٹھیک آ۔
مراد صاحب، کی حال آ؟
ایتھوں لے لئیے ایہدا کرونا دی رپورٹ، مڑ کے فیر ایتھے بھیجدے آ۔
اچھا، اچھا۔
لو جی، آ گیا جی کوریڈور اے۔
لو جی، گڈی دے ہو گئے جے نمبر نوٹ ناٹ سارے، تے ایہہ آ گیا جے کوریڈور۔ تے ایتھے ہن آپاں گڈی جیہڑی اے لا دینی آ پارکنگ دے وچ، تے ایتھوں فیر اگے آپاں اپنا سارے کاغذ پتر چیک کراواں گے، پاسپورٹ وغیرہ سارا کچھ، تے فیر اگے جا کے تہانوں ملدے آں جی۔
لو جی، پا تے سنگتاں نے چالے تے ہن ایتھے 20 ڈالر ایتھے لگنے سوہنیا نا۔ واہ جی، بہت سوہنی چیز بنائی یار۔ ایتھوں چینج ہونی آ کرنسی ہن۔ تے نال نال تہانوں دسی جانا۔ بساں سوہنیا ایتھے لگیاں آ۔
ہاں جی۔
لو جی۔ سوہنیا ایدھر لنگر چھکاؤن ڈئے، چھکنا تے ویکھ لا۔ ہیں اوئے۔ دالا جی، دالا جی، مامی جی بہہ جاؤ۔ بہہ جاؤ اگانہہ چھکنا تے۔
اینی سوہنی چیز بنی اے۔
بہت ودھیا جی۔ چیک ان اپنی ہو گئی آ تے امیگریشن اگے ہونا۔ ایتھے ویٹنگ ہال چ ہن بہہ گئے۔ اجے ایدھر ڈئیاں فوجاں چیک کرن سب کچھ۔ لے وی سوہنیا، ہن بساں تک جانا نا ایتھوں؟
ہاں جی، ایتھوں ہن بساں تک جاواں گے۔
ہاں۔
اس توں بعد
آہ نظارہ ہی ہوئے۔ ہیں؟ pakistan ਦੀ ਧਰਤੀ ਤੇ ਚੱਲੇ ਜੇ ਤੇ ਆਹ ਲੱਗੇ ਜੇ ਪੈਰ ਰੱਖਣ। ਵਾਹਿਗੁਰੂ, ਬਾਬੇ ਨਾਨਕ ਦੀ ਧਰਤੀ ਤੇ ਐਂ ਨਮਸਕਾਰ ਕਰਨ ਚੱਲੇ ਆਂ। ਤੇ ਆਹ ਪੂਰਾ ਕੋਈ ਨਜ਼ਾਰਾ ਵੱਜਣ ਡਿਆ। ਤੇ ਲਓ ਜੀ, ਆਹ ਗੱਡੀਆਂ ਖੜਦੀਆਂ ਜੀ ਅੱਗੇ ਤੇ ਸੰਗਤਾਂ ਆਪਣੀਆਂ ਬਹਿ ਚੁੱਕੀਆਂ ਵਾ। ਵਾਹ ਜੀ ਵਾਹ। ਇਹ ਸੰਗਤਾਂ ਬਹਿ ਗਈਆਂ। ਵਾਹ ਜੀ ਵਾਹ।
ਅਸੀਂ ਪਿੱਛੇ ਬਹਿ ਜਾਈਏ ਫਿਰ।
ਉਹ ਮਗਰ ਜਾਂਦੇ ਆ।
ਰਣਵੀਰ, ਬਾਏ।
ਹੋਰ ਭਾਜੀ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਾਹ, ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ, ਘਰ ਬਾਰ ਖੈਰ ਆ?
ਸਭ ਵਧੀਆ ਜੀ।